ਗਾਗਰੀਆ ਪਹੁੰਚ ਗਏ ਆਪਾਂ, ਪਿੰਡ ਆ ਗਿਆ ਇਹ। ਘੋੜਿਆਂ ਦਾ ਰੇਲਵੇ ਸਟੇਸ਼ਨ, ਖੱਚਰਾਂ ਦਾ ਸਟੇਸ਼ਨ ਆ ਗਿਆ। ਸਾਹਮਣੇ ਉਹ ਜਿਹੜੇ ਪਰਬਤ ਦਿਸਦੇ, ਦੇਖੋ ਬਰਫ਼ ਪਈ ਹੋਈ ਆ।
ਦੋਨੋਂ ਪਤਾ ਨਹੀਂ
ਜੰਗਲ ਹੀ ਜੰਗਲ ਆ ਦੋਨੇ ਸਾਈਡ ਤੇ, ਵਧੀਆ ਮਾਹੌਲ ਆ। ਹੌਲੀ ਹੌਲੀ ਆ ਰਹੇ ਆਪਾਂ। ਸਤਨਾਮ ਵਾਹਿਗੁਰੂ ਜੀ,
ਵੀਰ ਜੀ ਆ ਗਿਆ ਧਾਮ ਬਾਪ ਪੇ ਆਪਕੀ ਮਨੋਕਾਮਨਾ ਪੂਰੀ ਕरें ਵਾਹਿਗੁਰੂ ਜੀ।
ਪਰਮਾਤਮਾ ਸੁੱਖ ਰੱਖੇ ਜੀ, ਤੁਹਾਨੂੰ ਵੀ ਤਰੱਕੀਆਂ ਬਖਸ਼ੇ ਜੀ। ਇੱਥੇ ਜਿਹੜੇ ਸੇਵਾ ਕਰਦੇ ਵਿਚਾਰੇ ਝਾੜੂ ਝੂੜੂ ਲਾਉਂਦੇ ਆ, ਉਹ ਫਿਰ ਸਾਰਿਆਂ ਤੋਂ ਖੈਰਾਤ ਮੰਗਦੇ ਆ ਤੇ ਦਸ ਵੀਹ ਰੁਪਏ। ਦੇਖੋ ਵਿਊ ਆ ਯਾਰ, ਮੈਂ ਕਹਿੰਦਾ ਨਜ਼ਾਰਾ ਹੀ ਆ। ਬਸ ਤੁਸੀਂ ਜਦੋਂ ਆਓਗੇ ਨਾ, ਤੁਸੀਂ ਕੁਦਰਤ ਨੂੰ ਦੇਖਦੇ ਦੇਖਦੇ ਹੀ ਪਹੁੰਚ ਜਾਓਗੇ। ਇਹੋ ਜਿਹਾ ਵਿਊ ਆਪਾਂ ਨੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਊਗਾ। ਕਿਆ ਬਾਤ, ਕਿੱਥੇ ਵੱਡੇ ਪਰਬਤ, ਕਿਤੇ ਛੋਟੀਆਂ ਚੋਟੀਆਂ, ਕਿੱਥੇ ਆ ਹਿਮਾਲਿਆ। ਘੈਂਟ ਆ। ਪਹੁੰਚ ਗਏ। ਆਹ ਦੇਖੋ ਇੱਥੇ ਹੈਲੀਕਾਪਟਰ ਹੈਲੀਪੈਡ ਬਣਿਆ ਹੋਇਆ, ਹੈਲੀਕਾਪਟਰ ਇਸ ਜਗ੍ਹਾ ਤੇ ਆਉਂਦਾ, ਇੱਥੋਂ ਚੱਕਰ ਲਾਉਂਦਾ। ਉਹ ਦੇਖੋ ਹੈਲੀਪੈਡ ਤੁਸੀਂ ਦੇਖ ਰਹੇ ਹੋ, ਆਹ ਵਾਲਾ, ਇੱਥੋਂ ਬਾਰ-ਬਾਰ ਚੱਕਰ ਲਾਉਂਦਾ। ਪੰਜ ਮਿੰਟ ਆਪਾਂ ਵੇਟ ਕਰਾਂਗੇ, ਸ਼ਾਇਦ ਆ ਵੀ ਸਕਦਾ ਹਨਾ। ਇਹ ਨਾ ਹੈਲੀਕਾਪਟਰ ਦਾ ਜਿਹੜਾ ਹੈਲੀਪੈਡ ਬਣਿਆ ਹੈਗਾ, ਇਹ ਹੈਲੀਕਾਪਟਰ ਸ਼੍ਰੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਇਸ ਜਗ੍ਹਾ ਤੱਕ ਆਉਂਦਾ ਤੇ ਇਹਦਾ ਕਿਰਾਇਆ ਹੈਗਾ ਦਸ ਹਜ਼ਾਰ ਪੰਜ ਸੌ ਆਉਣ ਜਾਣ ਦੀ ਟਿਕਟ ਆ। ਹੈਲੀਕਾਪਟਰ ਆ ਰਿਹਾ ਬਾਈ, ਹੈਲੀਕਾਪਟਰ ਉਹ ਆਉਂਦਾ। ਆ ਗਿਆ, ਆ ਗਿਆ, ਸਾਹਮਣੇ ਆ ਗਿਆ।
ਇਹ ਹੈਲੀਕਾਪਟਰ ਦਾ ਕਿਰਾਇਆ ਤਾਂ ਦਸ ਹਜ਼ਾਰ ਪੰਜ ਸੌ ਆ, ਪਰ ਇਹਦੀ ਬੁਕਿੰਗ ਆਨਲਾਈਨ ਹੀ ਹੁੰਦੀ ਆ, ਆਫਲਾਈਨ ਇਹਦੀ ਬੁਕਿੰਗ ਬਹੁਤ ਘੱਟ ਹੁੰਦੀ ਆ।
ਦੇਖਿਓ, ਮੇਰੀ ਆਵਾਜ਼ ਨਹੀਂ ਆ ਰਹੀ ਹੋਣੀ। ਗਿਆ ਗਿਆ ਗਿਆ। ਹੋ ਗਿਆ, ਹੋ ਗਿਆ, ਗਿਆ ਬਾਈ, ਉੱਡ ਗਿਆ।
ਗੋਰਿਆਂ ਦੇ ਕੈਂਪ ਇੱਥੇ ਸਟੇ ਕਰਦੇ ਆ ਜ਼ਿਆਦਾ ਫੋਰਨਰ ਲੋਕ ਇੱਥੇ ਸਟੇ ਕਰਦੇ ਆ।
ਹੋਣੀ ਆ ਉਹ ਤਾਂ।
ਹੂੰ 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 ਹੂੰ।
ਤੇਰਾ ਵੀ ਸਮਾਨ ਆ ਬੈਗ।
ਇਹ ਫੇਰ ਆ ਗਿਆ। ਜਦ ਚਾਰ ਪੰਜ ਸਵਾਰੀਆਂ ਹੋ ਜਾਂਦੀਆਂ ਨਾ।
ਚਾਰ ਸਵਾਰੀਆਂ।
ਚਾਰ ਸਵਾਰੀਆਂ ਜੀ, ਠੀਕ ਆ।
ਸਾਢੇ ਸੱਤ ਹਜ਼ਾਰ ਰੁਪਏ ਕਿਰਾਇਆ।
ਦੋ ਦੋ ਸਾਈਡ ਦਾ ਸੱਤ ਸੱਤ ਹਜ਼ਾਰ ਪੰਜ ਸੌ।
ਨਾ ਨਾ, ਇੱਕ ਸਾਈਡ ਦਾ ਸਾਢੇ ਸੱਤ।
ਅੱਛਾ ਜੀ, ਠੀਕ ਹੈ, ਇੱਕ ਸਵਾਰੀ ਦਾ। ਹੂੰ ਪੱਥਰ ਤੇ ਦਰਖਤ। ਚਲੋ ਇੱਧਰਲਾ ਤੇ ਉਹ ਸ਼ਾਰਟਕਟ ਆ, ਆਪਾਂ ਸ਼ਾਰਟਕਟ ਹੀ ਜਾਵਾਂਗੇ, ਕੋਈ ਦਿੱਕਤ ਨਹੀਂ। ਨਾ ਨਾ, ਮੈਂ ਸ਼ਾਰਟਕਟ। ਰਾਮ ਰਾਮ ਜੀ।
ਸ਼ਾਰਟਕਟ ਜਾਏਂਗੇ, ਸ਼ਾਰਟਕਟ ਜਾਏਂਗੇ। ਦੇਖ ਲਓ ਆਂਟੀਆਂ ਮਾਤਾਵਾਂ ਕਿੰਨਾ ਭਾਰ ਚੱਕ ਕੇ ਪਹਾੜੀ ਏਰੀਏ 'ਚ ਜਾਂਦੀਆਂ, ਕਿਉਂਕਿ ਆਦਤ ਬਣੀ ਹੈਗੀ ਆ। ਉਹ ਉੱਪਰ, ਪਰ ਮੈਂ ਇੱਧਰ ਕਰ ਰਿਹਾ, ਮੇਰੇ ਨਾਲ ਤਾਂ ਕੋਈ ਵੀ ਨਹੀਂ, ਇਕੱਲਾ ਹੀ ਆ। ਉਹ ਜਵਾਕ ਪਿੱਛੇ ਰਹਿ ਗਿਆ, ਹਰਪ੍ਰੀਤ ਉਹਦੇ ਮੰਮੀ ਡੈਡੀ ਖੜੇ ਸੀਗੇ ਤੇ ਪਿੱਛੇ ਰਹਿ ਗਿਆ, ਮੈਂ ਅੱਗੇ ਨਿਕਲ ਆਇਆ। ਆਪਣੇ ਨਾਲ ਦੇ ਵੀ ਮਿਲ ਗਏ ਸੀ ਹੈਲੀਪੈਡ ਤੇ। ਬੜਾ ਰਸਤਾ ਔਖਾ। ਸਤਨਾਮ ਵਾਹਿਗੁਰੂ। ਰਸਤੇ 'ਚ ਦਰਖਤ ਆ ਗਏ ਕਿੰਨੇ ਕਿੰਨੇ ਵੱਡੇ, ਦੇਖੋ ਚੀਲ ਦੇ। ਗਾਗਰੀਆ ਪਹੁੰਚ ਗਏ ਆਪਾਂ, ਪਿੰਡ ਆ ਗਿਆ ਇਹ। ਘੋੜਿਆਂ ਦਾ ਰੇਲਵੇ ਸਟੇਸ਼ਨ, ਖੱਚਰਾਂ ਦਾ ਸਟੇਸ਼ਨ ਆ ਗਿਆ। ਇੱਥੋਂ ਤੱਕ ਲੈ ਕੇ ਆਉਂਦੀਆਂ ਖੱਚਰਾਂ।
ਤਾਂ ਹੀ ਤਾਂ ਕਹਿਣਾ ਵੀ ਚੜਾ ਦਿਓ ਇਹਨਾਂ ਨੂੰ। ਹਾਂ, ਬੈਗ ਦੇ ਵਿੱਚ।
ਇਹ ਇੱਥੇ ਦੇਖੋ, ਉਹ ਸਾਹਮਣੇ ਚੋਟੀ ਨਜ਼ਰ ਆ ਰਹੀ। ਸੁਬਾਹ ਇੱਥੇ ਚੜਾਂਗੇ। ਗੁਰੂ ਮਹਾਰਾਜ ਪਰਮਾਤਮਾ ਕਿਰਪਾ ਰੱਖੇ। ਕਿੰਨੇ ਪਹੁੰਚ ਗਿਆ? ਅੱਛਾ ਠੀਕ ਆ। ਕਿੱਥੋਂ ਆਏ ਬਾਈ? ਨਹੀਂ ਪਿੱਛੋਂ ਕਪੂਰਥਲੇ, ਠੀਕ ਆ। ਤੇਰਾਂ ਤੇਰਾਂ ਸੌ ਦਾ ਬਾਬਾ ਜੀ ਕਹਿੰਦੇ ਘੋੜਾ ਹੈਗਾ, ਬਾਕੀ ਰੇਟ ਮੁਕਾਇਆ ਹੋਊ ਤੁਸੀਂ। ਅੱਛਾ ਹੈ, ਇਹ ਨਹੀਂ ਕਹਿੰਦੇ ਘੱਟ, ਕਹਿੰਦੇ ਪੈਦਲ ਜਾ ਵੜੋ ਫਿਰ, ਹਨਾ? ਠੀਕ ਹੈ, ਓਕੇ ਬਾਊ, ਬਾਏ। Hargill vlog, okay ਵੀਰੇ। ਵੀਡੀਓ ਗਾਗੜੀਆ ਪਾਰ ਕਰੀਏ ਹੁਣ ਆਪਾਂ ਤੇ ਰਾਤ ਦੇ ਸਟੇ ਦਾ ਦੇਖੀਏ। ਜਦੋਂ ਤੁਸੀਂ ਇੱਥੇ ਆਓਗੇ ਫਿਰ ਅੰਦਰ ਗੁਰੂ ਸਾਹਿਬ ਦੇ ਆਪਾਂ ਨੂੰ ਹਾਲ ਜਾਂ ਕਮਰੇ ਮਿਲ ਸਕਦੇ ਆ, ਜੇ ਇੰਨੀ ਨਾ ਆਪਣੇ ਤੋਂ ਪਹਿਲਾਂ ਸੰਗਤ ਨਾ ਆਈ ਹੋਈ, ਪਰ ਸੰਗਤ ਬਹੁਤ ਆ। ਆ ਸਾਰਾ ਕੁਛ ਦੁਕਾਨਾਂ ਦੁਕਾਨਾਂ ਸਾਰੀਆਂ ਪ੍ਰਾਈਵੇਟ ਆ। ਇਹ ਸਾਰਾ ਟੂਰਿਜ਼ਮ ਦੇ ਸਿਰ ਤੇ ਚੱਲਦਾ ਹਨਾ ਯਾਰ, ਸਾਰਾ ਕੁਛ ਹਨਾ, ਕਿ ਉਹ ਕਿੰਨੀ ਕਮਾਈ ਆ। ਦਸਾਂ ਵਾਲੀ ਚੀਜ਼ ਸੌ ਚ ਦਿੰਦੇ ਹੁਣ। ਚਲੋ ਪ੍ਰਮਾਤਮਾ ਸੁੱਖ ਰੱਖੇ। ਆਪਾਂ ਪਹੁੰਚ ਗਏ hemkund sahib ਤੋਂ ਪਹਿਲਾਂ
ਸੁਬਾਹ yatra ਹੈਗੀ ਪੰਜ ਵਜੇ ਚਾਲੂ।
ਪੰਜ ਵਜੇ ਤਾਂ ਆਪਾਂ ਪੰਜ ਵਜੇ ਸਾਢੇ ਚਾਰ ਕਰਾਂਗੇ ਹਨਾ ਸੁਬਾਹ।
ਗੇਟ ਨਹੀਂ, ਗੁਰਦੁਆਰਾ ਗੇਟ ਹੀ ਪੰਜ ਵਜੇ ਖੁੱਲਦਾ।
ਪੰਜ ਵਜੇ ਖੁੱਲਦਾ, ਠੀਕ ਆ। ਗੋਬਿੰਦ ਧਾਮ ਆਪਾਂ ਪਹੁੰਚ ਗਏ। ਸੁਬਾਹ ਆਪਾਂ ਕਿੰਨੇ ਵਜੇ ਚੱਲੇ ਸੀ ਯਾਰ?
ਸੁਬਾਹ ਆਪਾਂ ਨੌ ਵਜੇ।
ਨਹੀਂ, ਲੇਟ ਚੱਲੇ, ਮੈਨੂੰ ਲੱਗਦਾ ਦਸ ਵਜੇ ਚੱਲੇ ਆਪਾਂ।
ਨਹੀਂ, ਨੌ ਵਜੇ ਚੱਲੇ ਆਪਾਂ।
ਪੌਣੇ ਨੌ ਤੇ ਪਹੁੰਚ ਗਏ ਪੰਜ ਵਜੇ। ਪੌਣੇ ਨੌ ਚੱਲੇ ਸੀਗੇ ਤੇ ਦਸ ਵਜੇ ਅਸੀਂ ਗੋਬਿੰਦ ਧਾਮ ਪਹੁੰਚ ਗਏ, ਗੋਬਿੰਦ ਘਾਟ ਤੋਂ ਲੈ ਕੇ। ਇਹੋ ਜਿਹਾ ਵੀ ਬੰਦੇ 'ਚ ਹਿੰਮਤ ਚਾਹੀਦੀ ਆ, ਅੱਗੇ ਪਰਮਾਤਮਾ ਕਿਰਪਾ ਕਰਦੇ ਤਾਂ ਬੰਦਾ ਪਹੁੰਚ ਹੀ ਜਾਂਦਾ ਆਪਣੀ ਮੰਜ਼ਿਲ ਤੇ। ਕੋਈ ਹੌਲੀ ਚੱਲ ਕੇ, ਕੋਈ ਤੇਜ਼, ਸਾਰੇ ਜਾਣੇ ਹੁਣ ਇੱਥੇ ਪਹੁੰਚ ਗਏ। ਜਿਹੜੇ ਸਾਡੇ ਤੋਂ ਹੌਲੀ ਸੀਗੇ ਉਹ ਪੰਜ ਮਿੰਟ ਬਾਅਦ ਪਹੁੰਚ ਗਏ। ਇਹ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਥੋੜੇ ਟਾਈਮ ਤੱਕ। ਬਾਜ਼ਾਰ ਆ ਸਾਰਾ ਗੋਬਿੰਦ ਧਾਮ ਦਾ। ਇੱਥੇ ਭੀੜ ਕਿੰਨੀ ਆ ਦੇਖੋ, ਪਰਚੀਆਂ ਮਿਲ ਰਹੀਆਂ ਨਾ ਰੂਮ ਦੀਆਂ ਤੇ ਉਹ ਹਾਲ ਦੀਆਂ। ਗੁਰਦੁਆਰਾ ਸ਼੍ਰੀ hemkund sahib ਗੋਬਿੰਦ ਧਾਮ ਇੱਥੇ ਇੱਥੋਂ ਕੱਢ
ਪਰਚੀ ਕਟੀਂਦੀ ਹੈ। ਹਾਂਜੀ, ਪਰਚੀ ਕੱਟਦੇ ਆ।
ਠੀਕ ਹੈ। ਪਰਚੀ ਦਾ ਕੋਈ ਪੈਸਾ ਲੱਗਦਾ?
ਨਹੀਂ ਨਹੀਂ ਨਹੀਂ,
ਕੋਈ ਪੈਸਾ ਨਹੀਂ ਲੱਗਦਾ, ਫ੍ਰੀ ਪਰਚੀ ਕੱਟੀ ਜਾਂਦੀ ਆ। ਫਿਰ ਆਪਾਂ ਨੂੰ ਹਾਲ 'ਚ ਜੇ ਲੇਡੀਜ਼ ਨਾਲ ਆ ਤੁਹਾਡੇ ਤਾਂ ਵਧੀਆ। ਹਾਂ, ਹੋਰ ਬਾਈ ਕੀ ਹਾਲ ਆ? ਵਾਹਿਗੁਰੂ ਜੀ ਕੀ ਫਤਿਹ। ਸਟੇ ਤਾਂ ਆਪਾਂ ਨੂੰ ਉੱਪਰਲੀ ਛੱਤ ਤੇ ਮਿਲ ਗਿਆ, ਬਸ ਆਹ ਕੰਬਲ ਲਾਏ ਆ ਐਵੇਂ, ਇੱਥੇ ਹੀ ਆਪਾਂ ਸੌਵਾਂਗੇ ਤੇ ਕਿਉਂਕਿ ਹੈ ਨਹੀਂ ਹਾਲ ਹੋਲ 'ਚ ਜਾਂ ਕਮਰਾ ਕੁਛ ਨਹੀਂ ਮਿਲਿਆ, ਇੱਥੇ ਹੀ ਬਸ ਬੈਗ ਰੱਖ ਲਏ। ਤੇ ਆਹ ਦੇਖੋ ਬਰਫ਼ ਡਿੱਗਣ ਲੱਗ ਗਈ। ਪਾਣੀ ਦਾ ਟੈਂਪਰੇਚਰ ਇੰਨਾ ਹੈਗਾ ਮਾਈਨਸ, ਮਤਲਬ ਬਰਫ਼ ਘੋਲੀ ਹੁੰਦੀ ਆ ਇੰਨਾ। ਤੇ ਟੈਂਪਰੇਚਰ ਇੱਥੇ ਚੈੱਕ ਕੀ ਕਰਨਾ, ਨੈਟ ਨਹੀਂ ਹੈਗਾ, ਮਤਲਬ ਮਾਈਨਸ ਹੋਊਗਾ ਹਨਾ। ਕਿੰਨਾ ਹੋਊਗਾ ਯਾਰ ਮਾਈਨਸ? ਹਾਂ, ਮਾਈਨਸ ਹੋਊਗਾ। ਤੇ ਆਹ ਨਾਲ ਬਾਜ਼ਾਰ ਦੇਖੋ, ਤੇ ਇੱਧਰ ਹਾਲ ਜਿੱਥੇ ਵੀ ਆਪਾਂ ਨੂੰ ਰੂਮ ਮਿਲਦੇ ਅੱਗੇ ਵੀ ਉਹ ਪੂਰਾ ਪਿੰਡ ਅੱਗੇ ਤੱਕ ਆ ਦੇਖੋ, ਅੱਗੇ ਤੱਕ ਪਿੰਡ ਆ ਸਾਰੇ, ਮਤਲਬ ਪਿੰਡ 'ਚ ਰੂਮ ਮਿਲਦੇ ਆ ਗਾਗੜੀਆ। ਚਲੋ ਟਰੈਕ ਵਧੀਆ ਸੀਗਾ, ਆਪਾਂ ਤਾਰ ਕਰਿਆ। ਨਮਸਕਾਰ ਕਰ ਲਈ ਆਪਾਂ ਗੋਬਿੰਦ ਧਾਮ। ਆ ਜਾਓ, ਦਰਬਾਰ ਸਾਹਿਬ ਦਿਖਾਉਣਾ ਤੁਹਾਨੂੰ।
ਸੁਬਹ ਤੋਂ ਮੈਨਾਂ ਦਈਏ।
ਸਭ ਪਰਵਾਰ।
ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਅੱਜ। ਕੱਲ੍ਹ ਦਾ ਸਫ਼ਰ ਹੁਣ ਦੇਖਾਂਗੇ ਕਿਵੇਂ ਰਹਿੰਦਾ। ਕੱਲ੍ਹ ਸੁਬਾਹ ਆਪਾਂ ਜਲਦੀ ਜਾਣਾ, ਤੁਹਾਨੂੰ ਦੱਸਾਂਗੇ ਕਿਵੇਂ ਰਹਿੰਦਾ ਕੱਲ੍ਹ ਦਾ ਸਫ਼ਰ। ਨਾਲ ਰਹੋ। ਤੇ ਜਿਹੜੇ ਭਾਈ ਮੇਰੇ ਪਹਿਲੀ ਵਾਰ ਦੇਖ ਰਹੇ ਹੋ ਵੀਡੀਓ, ਉਹ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ। ਚਲੋ ਮਿਲਦੇ ਆ ਕੱਲ੍ਹ ਵਾਲੀ ਵੀਡੀਓ 'ਚ।
ਮਾਲਿਸ਼, ਤੇਲ ਮਾਲਿਸ਼।